ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਕਿ ਦੇਸੀ ਘਿਓ ਛੱਡਣ ਨਾਲ ਗੋਡਿਆਂ ਦੀ ਗਰੀਸ ਖਤਮ ਹੋ ਜਾਂਦੀ ਹੈ। ਇਸ ਸਵਾਲ ਬਾਰੇ ਲੋਕਾਂ ਨਾਲ ਸਹਿਜ ਗੱਲਬਾਤ ਦੌਰਾਨ ਜਾਂ ਖੁਰਾਕ ਸੰਬੰਧੀ ਲੈਕਚਰ ਦਿੰਦੇ ਹੋਏ ਮੇਰੀ ਕਈ ਵਾਰ ਚਰਚਾ ਹੋਈ ਹੈ। ਪੰਜਾਬੀਆਂ ਦਾ ਘਿਓ ਨਾਲ ਬਹੁਤ ਗੂੜ੍ਹਾ ਰਿਸ਼ਤਾ ਹੈ। ਦੇਸੀ ਘਿਓ ਦੀ ਸਿਫਤ ਵਿੱਚ ਕਈ ਬਾਤਾਂ, ਕਹਾਣੀਆਂ ਤੇ ਅਖਾਣ ਮਸ਼ਹੂਰ ਹਨ। ਇੱਕ ਵਾਰ ਮੈਂ ਇੱਕ ਸੀਨੀਅਰ ਸੈਕੰਡਰੀ ਸਕੂਲ ਦੇ ਅਧਿਆਪਕਾਂ ਨੂੰ ਖੁਰਾਕ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੱਸ ਰਿਹਾ ਸੀ ਕਿ ਜੇਕਰ ਲੋੜ ਤੋਂ ਵੱਧ ਵਜ਼ਨ ਵਾਲੇ ਕਿਸੇ ਵਿਅਕਤੀ ਦੇ ਖੂਨ ਟੈਸਟ ਚਰਬੀ ਵਧੀ ਹੋਈ ਦਿਖਾ ਰਹੇ ਹਨ, ਤਾਂ ਦਿਨ ਵਿੱਚ ਦੇਸੀ ਘਿਓ ਦੇ 2 ਜਾਂ 3 ਚਮਚ ਤੋਂ ਵੱਧ ਖਾਣ ਤੋਂ ਪਰਹੇਜ਼ ਹੀ ਕਰਨਾ ਚਾਹੀਦਾ। ਇਹ ਸੁਝਾਅ ਸੁਣ ਕੇ ਅਚਾਨਕ ਇੱਕ ਅਧਿਆਪਕ ਕੁਰਸੀ ਤੋਂ ਉੱਠੇ ਅਤੇ ਕਹਿਣ ਲੱਗੇ, ਜੀ ਸਿਆਣੇ ਕਹਿੰਦੇ ਆ ਕਿ 100 ਚਾਚਾ ਇੱਕ ਪਿਓ ਤੇ 100 ਦਾਰੂ ਇੱਕ ਘਿਓ। ਇਹ ਸੁਣ ਕੇ ਮੈਂ ਵੀ ਹਾਸੇ 'ਚ ਕਿਹਾ ਕਿ ਕਹਾਵਤ ਤਾਂ ਇਹ ਵੀ ਹੁੰਦੀ ਹੈ, ਖਾ ਮਰੇ ਜਾਂ ਚੱਕ ਮਰੇ। ਅੱਗਿਓਂ ਉਹਨਾਂ ਨੇ ਬੜੇ ਆਤਮ ਵਿਸ਼ਵਾਸ ਨਾਲ ਜਵਾਬ ਦਿੱਤਾ ਕਿ ਦੇਸੀ ਘਿਓ ਖਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਘਿਓ ਨਾ ਖਾਣ ਨਾਲ ਗੋਡਿਆਂ ਦੀ ਗਰੀਸ ਖਤਮ ਹੋ ਜਾਂਦੀ ਹੈ। ਹਾਲ ਵਿੱਚ ਬੈਠੇ ਹੋਏ ਅਧਿਆਪਕ ਵੀ ਇਸ ਗੱਲ ਤੋਂ ਸਹਿਮਤ ਲੱਗ ਰਹੇ ਸਨ। ਉਸ ਦਿਨ ਤੋਂ ਬਾਅਦ ਮੈਂ ਕਈ ਲੋਕਾਂ ਨਾਲ ਇਸ ਵਿਸ਼ੇ ਤੇ ਚਰਚਾ ਕੀਤੀ ਅਤੇ ਉਹਨਾਂ ਚੋਂ ਜ਼ਿਆਦਾਤਰ ਨੇ ਦੇਸੀ ਘਿਓ ਨਾ ਖਾਣ ਕਰਕੇ ਗੋਡੇ ਖਰਾਬ ਹੋਣ ਵਾਲੀ ਗੱਲ ਬਾਰੇ ਸੁਣੇ ਹੋਣ ਦੀ ਹਾਮੀ ਭਰੀ। ਮੈਂ ਵੀ ਸੋਚਾਂ ਵਿੱਚ ਪੈ ਗਿਆ ਕਿ ਵਾਕਈ ਘਿਓ ਛੱਡਣ ਨਾਲ ਗੋਡਿਆਂ ਵਿੱਚੋਂ ਕੋਈ ਨੁਕਸ ਪੈ ਜਾਂਦਾ, ਤਾਂ ਮੈਂ ਆਪਣੀ ਡਾਕਟਰੀ ਅਧਿਐਨ ਦੌਰਾਨ ਅੱਜ ਤੱਕ ਆਰਥੋਪੈਡਿਕਸ ਦੀ ਕਿਤਾਬ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਕਿਉਂ ਨਹੀਂ ਪੜ੍ਹਿਆ। ਖੈਰ, ਜ਼ਰੂਰੀ ਨਹੀਂ ਕਿ ਸਾਰਾ ਗਿਆਨ ਕਿਤਾਬਾਂ ਵਿੱਚ ਹੀ ਹੋਵੇ ਅਤੇ ਇਸ ਗੱਲ ਦਾ ਸੱਚ ਜਾਣਨ ਲਈ ਪਹਿਲਾਂ ਮੈਂ ਇੰਟਰਨੈਟ ਤੇ ਦੇਸੀ ਘਿਓ ਅਤੇ ਗੋਡਿਆਂ ਦੇ ਦਰਦ ਵਿੱਚ ਪਹਿਲਾਂ ਕੋਈ ਆਪਸੀ ਸੰਬੰਧ ਲੱਭਣਾ ਚਾਹਿਆ, ਪਰ ਖਾਸੀ ਮਸ਼ੱਕਤ ਕਰਨ ਤੇ ਵੀ ਮੈਨੂੰ ਕੱਖ ਨਹੀਂ ਲੱਭਾ। ਫਿਰ ਮੈਂ ਆਪਣੇ ਇੱਕ ਖਾਸ ਦੋਸਤ, ਜੋ ਕਿ ਹੁਣ ਹੱਡੀਆਂ ਦੇ ਰੋਗਾਂ ਦਾ ਮਾਹਿਰ ਹੈ, ਉਹਨਾਂ ਨਾਲ ਵੀ ਗੱਲ ਕੀਤੀ, ਜਿਨ੍ਹਾਂ ਨੇ ਮੈਨੂੰ ਇਸ ਬਿਮਾਰੀ ਦਾ ਸਹੀ ਕਾਰਨ ਸਮਝਾਇਆ। ਉਹਨਾਂ ਨੇ ਦੱਸਿਆ ਕਿ ਗੋਡਿਆਂ ਦੇ ਇਸ ਜੋੜ ਵਿੱਚ ਪਈਆਂ ਹੱਡੀਆਂ ਦੇ ਉੱਪਰ ਕੁਦਰਤ ਵੱਲੋਂ ਹੀ ਇੱਕ ਰਬੜ ਵਰਗੀ ਚੀਜ਼ ਚੜ੍ਹਾਈ ਗਈ ਹੁੰਦੀ ਹੈ, ਜਿਸ ਨੂੰ ਕਾਰਟੀਲੇਜ ਆਖਦੇ ਹਨ, ਜੋ ਇਹਨਾਂ ਹੱਡੀਆਂ ਨੂੰ ਆਪਸ ਵਿੱਚ ਭਿੜਨ ਤੋਂ ਬਚਾਉਂਦੀ ਹੈ। ਲੋੜ ਤੋਂ ਵੱਧ ਭਾਰ, ਲੱਤਾਂ ਦੀਆਂ ਕਮਜ਼ੋਰ ਮਾਸਪੇਸ਼ੀਆਂ ਅਤੇ ਗੋਡਿਆਂ ਨੂੰ ਇਕੱਠਾ ਕਰਕੇ ਬੈਠਣ ਦੀ ਆਦਤ ਕਰਕੇ ਇਹ ਕਾਰਟੀਲੇਜ ਘਟਣੀ ਸ਼ੁਰੂ ਹੋ ਜਾਂਦੀ ਹੈ, ਤਾਂ ਤੁਰਨ ਫਿਰਨ ਦੌਰਾਨ ਹੱਡੀਆਂ ਆਪਸ ਵਿੱਚ ਭਿੜਦੀਆਂ ਹਨ ਅਤੇ ਗੋਡੇ ਵਿੱਚ ਦਰਦ ਮਹਿਸੂਸ ਹੁੰਦਾ ਹੈ, ਜਿਸ ਨੂੰ ਕਿ ਅਸੀਂ ਆਮ ਭਾਸ਼ਾ ਵਿੱਚ ਗੋਡਿਆਂ ਦੀ ਗਰੀਸ ਖਤਮ ਹੋਣਾ ਆਖਦੇ ਹਾਂ।
ਕਾਰਟੀਲੇਜ ਦੇ ਘਟਣ ਦਾ ਘਿਓ ਖਾਣ ਜਾਂ ਨਾ ਖਾਣ ਕੋਈ ਸੰਬੰਧ ਨਹੀਂ। ਤੁਸੀਂ ਆਪ ਦੱਸੋ, ਜੇ ਇਸ ਤਰ੍ਹਾਂ ਹੁੰਦਾ ਤਾਂ ਫਿਰ ਘਿਓ ਨਾ ਖਾਣ ਵਾਲੇ ਦੇਸ਼ਾਂ ਵਿੱਚ ਤਾਂ ਸਾਰੇ ਹੀ ਲੋਕ ਇਸ ਬਿਮਾਰੀ ਦਾ ਸ਼ਿਕਾਰ ਹੁੰਦੇ, ਜਾਂ ਜੋ ਲੋਕ ਸਾਡੇ ਪੰਜਾਬ ਵਿੱਚ ਦੇਸੀ ਘਿਓ ਖਾਂਦੇ ਹਨ ਉਹਨਾਂ ਨੂੰ ਇਹ ਬਿਮਾਰੀ ਕਦੇ ਨਾ ਹੁੰਦੀ। ਪਰ ਅਸੀਂ ਜਾਣਦੇ ਹਾਂ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ। ਇਸ ਦੇ ਬਾਵਜੂਦ ਵੀ ਅਖੀਰ ਵਿੱਚ ਇੱਕ ਸਵਾਲ ਬਚਦਾ ਹੈ ਕਿ ਲੋਕਾਂ ਨੂੰ ਫਿਰ ਇਹ ਕਿਉਂ ਲੱਗਦਾ ਹੈ ਕਿ ਗੋਡਿਆਂ ਦੀ ਗਰੀਸ ਖਤਮ ਹੋਣ ਦਾ ਕਾਰਨ ਖੁਰਾਕ ਵਿੱਚ ਘਿਓ ਬੰਦ ਕਰਨਾ ਹੈ। ਪੋਸਟ ਗ੍ਰੈਜੂਏਸ਼ਨ ਵੇਲੇ ਸਿਹਤ ਨਾਲ ਜੁੜੇ ਵਹਿਮਾਂ ਭਰਮਾਂ ਉੱਤੇ ਥੀਸਿਸ ਕਰਨ ਦੇ ਤਜਰਬੇ ਤੋਂ ਮੈਨੂੰ ਇੱਕ ਗੱਲ ਸਮਝ ਆਈ ਸੀ ਕਿ ਲੋਕਾਂ ਦੇ ਮਨ ਨੂੰ ਜੋ ਗੱਲ ਜਚ ਜਾਵੇ, ਉਹ ਉਸ ਨੂੰ ਬਿਨਾਂ ਸਬੂਤ ਤੋਂ ਵੀ ਮੰਨ ਲੈਂਦੇ ਨੇ। ਸ਼ਾਇਦ ਲੋਕਾਂ ਨੂੰ ਘਿਓ ਹੱਥ ਲਾਉਣ ਤੇ ਗਰੀਸ ਵਾਂਗ ਤਿਲਕਣਾ ਜਿਹਾ ਮਹਿਸੂਸ ਹੁੰਦਾ ਹੈ ਅਤੇ ਉਹ ਸੋਚਦੇ ਹਨ ਕਿ ਅੰਦਰ ਜਾ ਕੇ ਗੋਡਿਆਂ ਦੀ ਗਰੀਸ ਬਣਾਉਂਦਾ ਹੋਵੇਗਾ ਅਤੇ ਨਾ ਘਿਓ ਖਾਣ ਨਾਲ ਗੋਡਿਆਂ ਦੀ ਗਰੀਸ ਖਤਮ ਹੁੰਦੀ ਹੈ, ਜਿਸ ਨਾਲ ਹੱਡੀਆਂ ਜੰਗ ਲੱਗੀ ਮਸ਼ੀਨ ਦੇ ਪੁਰਜਿਆਂ ਵਾਂਗ ਆਪਸ ਵਿੱਚ ਟਕਰਾ ਕੇ ਕੜਿੱਕ ਕੜਿੱਕ ਕਰਦੀਆਂ ਹਨ। ਹਾਲਾਂਕਿ ਇਹਨਾਂ ਧਾਰਨਾਵਾਂ ਵਿੱਚ ਪਹਿਲਾਂ ਦੱਸੇ ਅਨੁਸਾਰ ਕੋਈ ਵੀ ਸੱਚਾਈ ਨਹੀਂ ਹੈ। ਅਸੀਂ ਕਹਿ ਸਕਦੇ ਹਾਂ ਦੇਸੀ ਘਿਓ ਦਾ ਗੋਡਿਆਂ ਦੀ ਸਿਹਤ ਕਾਇਮ ਰੱਖਣ ਵਿੱਚ ਕੋਈ ਯੋਗਦਾਨ ਨਹੀਂ। ਇਸ ਬਿਮਾਰੀ ਦੇ ਹੱਲ ਬਾਰੇ ਜਾਣਨ ਲਈ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਮੇਰੇ ਵੱਲੋਂ ਲਿਖਿਆ ਆਰਟੀਕਲ ਗੋਡਿਆਂ ਦੀ ਗਰੀਸ ਖਤਮ ਹੋਣ ਦੀ ਸਮੱਸਿਆ ਅਤੇ ਹੱਲ ਪੜ੍ਹ ਸਕਦੇ ਹੋ। ਸਤਿ ਸ੍ਰੀ ਅਕਾਲ ਦੋਸਤੋ, ਆਪਣੇ ਚੈਨਲ ਦੇ ਨਾਲ ਬਣੇ ਰਹੋ। ਅੱਗੇ ਬਹੁਤ ਮਹੱਤਵਪੂਰਨ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ ਜੀ।